ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਤੇ ਆਪਾਂ ਜੀ ਤੁਹਾਨੂੰ ਪਹਿਲਾਂ ਇਤਿਹਾਸ ਤੁਹਾਨੂੰ ਸਰਵਣ ਕਰਾਉਂਦੇ ਹਾਂ ਜੀ, ਫਿਰ ਦਰਸ਼ਨ ਕਰਾਉਂਦੇ ਹਾਂ ਜਾ ਕੇ ਜੀ। ਗੁਰਦੁਆਰਾ ਹੀਰਾ ਘਾਟ ਸਾਹਿਬ, ਬਾਦਸ਼ਾਹ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਤਾਂ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਨੂੰ ਭੇਟ ਕੀਤਾ, ਜੋ ਕਿ ਗੁਰੂ ਜੀ ਦੇ ਤੁੱਛ ਜਾਣ ਕੇ ਕੋਲ ਹੀ ਵਹਿ ਰਹੀ ਨਦੀ ਗੋਦਾਵਰੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਹੀ ਕੀਮਤੀ ਹੀਰਾ ਗੁਰੂ ਜੀ ਦੀ ਭੇਟ ਕੀਤਾ ਹੈ, ਪਰੰਤੂ ਸ਼ਾਇਦ ਇਹਨਾਂ ਨੂੰ ਹੀਰੇ ਦੀ ਕਦਰ ਨਹੀਂ, ਨਹੀਂ ਤਾਂ ਇੰਜ ਨਾ ਕਰਦੇ। ਗੁਰੂ ਜੀ ਨੇ ਬਾਦਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਸ ਨੂੰ ਕਿਹਾ, ਜਰਾ ਗੋਦਾਵਰੀ ਗੋਦਾਵਰੀ ਵਿੱਚ ਨਜ਼ਰ ਤਾਂ ਮਾਰੋ। ਜਦੋਂ ਬਹਾਦਰ ਸ਼ਾਹ ਨੇ ਨੀਝ ਨਾਲ ਤੱਕਿਆ ਤਾਂ ਕੀ ਵੇਖਦਾ ਹੈ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਬਲਕਿ ਉਸ ਦੇ ਭੇਟ ਕੀਤੇ ਗਏ ਹੀਰੇ ਜਿਹੇ ਤੇ ਉਸ ਤੋਂ ਵੀ ਕਿਤੇ ਵਧੀਕ ਕੀਮਤੀ ਅਣਗਿਣਤ ਹੀਰੇ ਪਏ ਹੋਏ ਹਨ। ਉਸ ਦਾ ਹੰਕਾਰ ਨਿਵਰਤ ਹੋਇਆ। ਗੁਰਦੁਆਰਾ ਹੀਰਾ ਘਾਟ ਸਾਹਿਬ। ਸੋ ਆਪਾਂ ਪਹੁੰਚੇ ਜੀ ਤੇ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਜੀ ਜਾ ਕੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਵਿੱਤਰ ਪਾਵਨ ਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਹੈ ਜੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋ ਦੱਖਣ ਦੇ ਧਰਤੀ ਤੇ ਆਏ, ਇਸ ਸਥਾਨ ਤੇ ਆਪਣੇ ਡੇਰੇ ਲਾਏ। ਕੁਝ ਦਿਨਾਂ ਬਾਅਦ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ ਮਹਾਰਾਜ ਦੇ ਦਰਸ਼ਨਾਂ ਲਈ। ਇੱਕ ਦਿਨ ਗੁਰੂ ਸਾਹਿਬ ਜੀ ਦੀਵਾਨ ਸਜਾਏ ਬੈਠੇ ਹੋਏ ਸਨ। ਸਜੇ ਦੀਵਾਨ ਵਿੱਚ ਆ ਕੇ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਕੀਮਤੀ ਹੀਰਾ ਭੇਟ ਕੀਤਾ। ਹੀਰਾ ਲੈ ਕੇ ਗੁਰੂ ਸਾਹਿਬ ਜੀ ਨੇ ਪਿਛਲੇ ਪਾਸੇ ਵਗਦੀ ਗੋਦਾਵਰੀ 'ਚ ਸੁੱਟ ਦਿੱਤਾ। ਬਹਾਦਰ ਸ਼ਾਹ ਮਨ ਹੀ ਮਨ ਸੋਚ ਕੇ ਪਰੇਸ਼ਾਨ ਹੋਇਆ, ਮੈਂ ਇੰਨਾ ਕੀਮਤੀ ਹੀਰਾ ਭੇਟ ਕੀਤਾ ਗੁਰੂ ਸਾਹਿਬ ਜੀ ਨੂੰ, ਗੁਰੂ ਸਾਹਿਬ ਜੀ ਨੇ ਤਾਂ ਮੇਰੇ ਹੀਰੇ ਦੀ ਕੋਈ ਕਦਰ ਨਹੀਂ ਕੀਤੀ, ਜਾਣ ਬੁੱਝ ਕੇ ਸੁੱਟ ਦਿੱਤਾ। ਗੁਰੂ ਸਾਹਿਬ ਜੀ ਤਾਂ ਜਾਣੀ ਜਾਣ ਸਨ। ਗੁਰੂ ਸਾਹਿਬ ਜੀ ਨੇ ਬਹਾਦਰ ਸ਼ਾਹ ਦੇ ਮਨ ਦੀ ਗੱਲ ਜਾਣ ਲਈ ਤੇ ਗੁਰੂ ਸਾਹਿਬ ਜੀ ਨੇ ਕਿਹਾ, ਬਹਾਦਰ ਸ਼ਾਹ, ਤੁਹਾਡਾ ਦਿੱਤਾ ਹੋਇਆ ਹੀਰਾ ਅਸੀਂ ਆਪਣੇ ਖਜ਼ਾਨੇ 'ਚ ਜਮ੍ਹਾਂ ਕੀਤਾ ਹੋਇਆ ਆ, ਤੇ ਗੋਦਾਵਰੀ ਆਪਣਾ ਖਜ਼ਾਨਾ, ਤੂੰ ਨਾਰਾਜ਼ ਕਿਉਂ ਬੈਠਾ, ਆਪਣਾ ਹੀਰਾ ਪਛਾਣ ਕੇ ਲਿਆ। ਜਦੋਂ ਬਹਾਦਰ ਸ਼ਾਹ ਗੋਦਾਵਰੀ 'ਚ ਗਿਆ, ਦੋਵੇਂ ਹੱਥਾਂ ਦੀ ਬੁੱਕ ਭਰ ਕੇ ਵੇਖਣ ਲੱਗਾ, ਉਹਦੇ ਦੋਵੇਂ ਹੱਥ ਹੀਰਿਆਂ ਨਾਲ ਭਰੇ ਹੋਏ ਸਨ।
ਉਸ ਨੂੰ ਆਪਣਾ ਹੀਰਾ ਪਛਾਣਿਆ ਨਹੀਂ ਗਿਆ। ਵਾਪਸ ਆ ਕੇ ਗੁਰੂ ਸਾਹਿਬ ਜੀ ਦੇ ਚਰਨੀ ਪੈ ਗਿਆ, ਕਹਿਣ ਲੱਗਾ, ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਨਹੀਂ ਸੀ ਕਿ ਆਹ ਹੀਰਾ ਤੁਹਾਡੇ ਖਜ਼ਾਨੇ 'ਚ ਜਮ੍ਹਾਂ ਕੀਤਾ ਹੋਇਆ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬਹਾਦਰ ਸ਼ਾਹ ਦਾ ਹੰਕਾਰ ਦੂਰ ਕੀਤਾ। ਇਸ ਕਰਕੇ ਇਸ ਗੁਰਦੁਆਰੇ ਸਾਹਿਬ ਦਾ ਨਾਂ ਗੁਰਦੁਆਰਾ ਹੀਰਾ ਘਾਟ ਨੂੰ ਤੇ ਪ੍ਰਚਲਿਤ ਹੋਇਆ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਸੰਗਤਾਂ ਨੂੰ ਗੁਰੂ ਘਰ ਵਾਸਤੇ ਸੇਵਾ ਭੇਟਾ ਦੇਣੀ ਹੋਵੇ, ਲਿਖਾਰੀ ਸਿੰਘ ਕੋਲ ਮਾ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਸੋ ਇਹ ਸੀ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ ਦਾ ਇਤਿਹਾਸ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸੰਗਤ ਸਾਹਿਬ। ਤੇ ਬਾਬਾ ਜੀ ਨੇ ਇਤਿਹਾਸ ਬਹੁਤ ਢੰਗ ਨਾਲ ਵਧੀਆ ਦੱਸਿਆ, ਤੁਸੀਂ ਵੀ ਸਰਵਣ ਕੀਤਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ gurdwarasahib ਜੀ ਤੋਂ, ਤੇ ਮੋਟਰਸਾਈਕਲ ਕਰਦੇ ਹਾਂ ਜੀ ਸਟਾਰਟ। ਤੇ ਸੰਗਤ ਆਈ ਜਾਂਦੀ ਹੈ, ਪੰਜਾਬ ਤੋਂ ਬਹੁਤ ਆਈਆਂ ਗੱਡੀਆਂ ਆਪਣੀਆਂ ਇੱਧਰੋਂ, ਤੇ ਫਤਿਹਗੜ੍ਹ ਸਾਹਿਬ ਤੋਂ, ਅੰਮ੍ਰਿਤਸਰ ਤੋਂ। ਤੇ ਚਲੋ ਚੱਲਦੇ ਹਾਂ ਜੀ ਆਪਾਂ ਫਿਰ। ਲੋ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸੰਗਤ ਸਾਹਿਬ। ਤੇ ਚੱਲ ਕੇ ਆਪਾਂ ਆ ਗਏ ਹਾਂ ਜੀ ਚਾਰ ਕਿਲੋਮੀਟਰ ਹੋਰ। ਤੇ ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ ਜੀ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਡਿਊਟੀ ਦੇ ਅੰਦਰ ਹੁੰਦੇ ਸਾਰੀ ਆਹ ਕੇਲਿਆਂ ਦਾ ਪ੍ਰਸ਼ਾਦ ਹੈ, ਪਤਾ ਨਹੀਂ ਕੀ ਆ। ਬਾਕੀ ਦੀ ਸੰਗਤ ਆ ਗਈ ਜੀ ਬਹੁਤ ਆਪਣੇ ਪੰਜਾਬ ਤੋਂ। ਤੇ ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਉਂਦੇ ਹਾਂ ਜੀ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਗੁਰਦੁਆਰਾ ਸੰਗਤ ਸਾਹਿਬ। ਗੁਰਦੁਆਰਾ ਸੰਗਤ ਸਾਹਿਬ ਜੀ ਨੰਦੇੜ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਬਾਹਮਣਵਾੜਾ ਅਤੇ ਅਸਥਾਨ ਤੋਂ ਜਦ ਨੰਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਅਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ ਅਸਥਾਨ ਨੂੰ ਖੁਦਵਾ ਕੇ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਨਾਲ ਖਾਲਸਾ ਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਇਹ ਸੀ ਗੁਰੂ ਘਰ ਦਾ ਇਤਿਹਾਸ। ਤੇ ਆਹ ਦੇਖੋ ਜੀ, ਉਹ ਸਾਹਮਣੇ ਤਸਵੀਰ ਦਿਖਾਉਂਦੀ ਹੈ ਜੀ ਗੁਰੂ ਸਾਹਿਬ ਜੀ ਆਪਣੇ ਸਿੰਘਾਂ ਨੂੰ ਮਾਇਆ ਪੈਸੇ ਦਿੰਦੇ ਹੋਏ। ਤੇ ਚਲੋ ਆਪਾਂ ਹੁਣ ਦਰਬਾਰ ਸਾਹਿਬ ਚੱਲਦੇ ਹਾਂ ਜੀ, ਉੱਪਰ ਦਰਸ਼ਨ ਕਰਾਉਂਦੇ ਹਾਂ ਜੀ ਜਾ ਕੇ ਤੁਹਾਨੂੰ, ਤੇ ਇਤਿਹਾਸ ਤੁਹਾਨੂੰ ਦੱਸਤਾ ਜੀ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸੰਗਤ ਸਾਹਿਬ ਜੀ ਦੇ। ਗੁਰੂ ਸਾਹਿਬ ਜੀ ਪਹਿਲਾਂ ਇਸ ਧਰਤੀ ਨੂੰ ਭਾਗ ਲਾਏ। ਤੇ ਆਪਾਂ ਦਰਸ਼ਨ ਕਰਾਉਂਦੇ ਜੀ। ਇਹ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ। ਸੋਇਆ ਜੀ, ਇੱਥੋਂ ਦੇ ਜਵਾਕ ਨੇ ਕਹਿੰਦੇ ਨੇ ਸਾਡੀ ਵੀਡੀਓ ਬਣਾਓ। क्या नाम है आपका?
सूरज।
सूरज। तुम्हारा क्या नाम है?
सार्थक।
सार्थक। तुम्हारा?
तेजस।
तेजस। तुम्हारा?
मानव।
मानव। पढ़ते हो ना आप सब? हाँ, अच्छी तरह पढ़ते हो, ठीक है ना? हाँ, स्कूल जाना हर रोज, ठीक है? पढ़ाई करना, माँ बाप का माँ बाप का नाम रोश रोशन करना है, ठीक है?
कोमल।
<laughs> कोमल ही रोशन करना है। <laughs> ਵਾਲੇ ਦੇਖੀ ਆ। Okay okay. ਸੋ ਹਾਂਜੀ, ਹੁਣ ਆਪਾਂ ਚੱਲੇ ਜੀ ਗੁਰਦੁਆਰਾ ਸੰਗਤ ਸਾਹਿਬ ਤੋਂ ਚੱਲ ਕੇ ਤੇ ਇਹ ਦਰਸ਼ਨ ਹੋ ਗਏ ਜੀ ਸਾਰੇ ਗੁਰੂ ਘਰਾਂ ਦੇ, ਤੇ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਣੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹੁਣ ਜਾ ਕੇ ਆਪਾਂ ਤਖਤ ਤੇ ਤੇ ਫਿਰ।